ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਨੀਲੀ।
ਤੇ ਵੀਰ ਜੀ ਅੱਜ ਪਿੰਡ ਜਾਤੇਕੋਟ ਪਹੁੰਚ ਚੁੱਕੇ ਆਪਾਂ ਬਾਈ ਬਲਜਿੰਦਰ ਉਹਨਾਂ ਕੋਲ ਜੀ। ਤੇ ਦੇਖੋ ਅੱਜ ਵੀ ਬਾਈ ਕੋਲ ਚਾਰ ਪੰਜ ਦੇ ਲਗਭਗ ਝੋਟੀਆਂ ਸੋਹਣੀਆਂ ਸੁਨੱਖੀਆਂ ਪੂਰੀ ਸੇਲ ਹੈ, ਨਾਲ ਨੀਲੀ ਵੀ ਹੈਗਾ ਕੁਆਲਿਟੀ ਵਾਲੀ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਆਪਾਂ ਤੇ ਪੁੱਛੀਏ ਫਿਰ ਪ੍ਰਾਈਸ ਤੇ ਮਿਲਕ ਰਿਕਾਰਡ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਉਦੋਂ ਦਾ ਟਾਈਮ ਸਿਰ ਪਟਾਕੇ ਪਾ ਦੇ।
ਮੈਂ ਨਾ ਐਰਕਾਂ ਨੇ ਬੜਾ ਰੱਖਣਾ ਦੋਹਰੇ ਦੋਹਰੇ ਕੰਮ ਹੋ ਗਿਆ ਸਗੋਂ।
ਅੱਛਾ।
ਹਾਂਜੀ, ਉਹ ਤੁਹਾਡੇ ਪਿੰਡ ਦੇ ਫਿਰੇ ਬੰਦੇ ਕੋ ਵੀਰ ਜੀ, ਹਾਂਜੀ, ਉਹਨਾਂ ਨੇ ਕੀ ਕੀਤਾ ਵੀ ਪਹਿਲੋਂ ਆਪਣੀ ਉਹ ਮੀਣੀ ਸੀ ਜਿਹੜੀ, ਮੀਣੀ ਦੀ ਘੱਟੋ ਘੱਟ ਮੀਣੀ ਦੇ ਪਚਵੰਜਾ ਫੋਨ ਆਏ ਹੋਣੇ ਕੱਲੀ ਦੇ।
ਹਾਂ- ਹਾਂਜੀ ਮੁਦਕੀ ਦੇ। ਹਾਂਜੀ। ਅੱਛਾ, ਕੱਲੀ ਦੇ।
ਹਾਂਜੀ, ਉਹਨਾਂ ਕੀ ਕੀਤਾ ਵੀ ਉਹਨਾਂ ਸਾਈ ਪਾਤੀ, ਉਹਨਾਂ ਸਾਈਆਂ ਦੇ ਵੀ ਘੰਟੇ ਬਾਅਦ ਪਾਉਂਦੇ ਆ, ਤੇ ਦੂਜੇ ਜਿਹੜੇ ਬੰਦੇ ਸੀ ਉਹਨਾਂ ਨੇ ਉਸੇ ਵੇਲੇ ਉਹਨਾਂ ਕੱਟਿਆ ਫੋਨ ਤੇ ਉਹਦਾ ਫੋਨ ਆ ਗਿਆ।
ਹਾਂ
ਤੇ ਮੈਂ ਕਿਹਾ ਚਲੋ ਜਿਹੜਾ ਹੁਣ ਸਾਈ ਆਪਾਂ ਜਿੰਨਾ ਚਿਰ ਸਾਈ ਨਾ ਪਵੇ ਉਹਨਾਂ ਚਿਰ ਆਪਣਾ ਕੋਈ ਡੰਗਰ ਵਿਕਿਆ ਨਹੀਂ ਹੁੰਦਾ, ਠੀਕ ਨਹੀਂ ਗੱਲ ਭਾਜੀ?
ਹਾਂ। ਹਾਂਜੀ। ਹੈ ਹੈ ਨਹੀਂ, ਹੈ ਨਹੀਂ, ਬਿਲਕੁਲ ਬਿਲਕੁਲ।
ਤੇ ਉਹ ਚਲੋ ਥਣ 'ਚ ਕੋਈ ਹੈ, ਕੋਈ ਐਬ ਹੋਰ ਹੈ, ਉਹ ਛੱਡ ਸਕਦੇ ਤੁਸੀਂ ਸਾਈ ਵਾਪਸ।
ਹਾਂ ਬਿਲਕੁਲ।
ਤੇ ਫਿਰ ਕੀ ਹੋਇਆ, ਫਿਰ ਉਹਨਾਂ ਪੰਜਾਂ ਮਿੰਟਾਂ ਬਾਅਦ ਦੂਜਿਆਂ ਵੀ ਪਾਤੀ ਮੀਣੀ ਦੀ, ਦੋਵਾਂ ਨੇ ਸਾਈ ਪਾਤੀ।
ਹਾਂ ਦੋ।
ਫਿਰ ਤੁਹਾਨੂੰ ਵੀ ਉਹਨਾਂ ਫੋਨ ਲਾਇਆ, ਮੈਂ ਕਿਹਾ ਵੀ ਫਿਰ ਹਾਂ, ਤੇ ਸਾਈ ਉਹਨਾਂ ਨੂੰ ਵੀ ਸੱਤਰ ਦੀ ਵੇਚੀ, ਦੂਜਿਆਂ ਨੂੰ ਸੱਤਰ ਦੀ ਵੇਚੀ।
ਹਾਂਜੀ, ਨਹੀਂ ਫਿਰ ਜੇ ਹੱਕ ਨਹੀਂ ਬਣਦਾ ਜਿਹੜੀ ਸਾਈ ਆ ਪਹਿਲਾਂ ਉਹਨੂੰ ਦੋ ਮਾਂ। ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਿਹਾ ਵੀ ਭਾਜੀ ਵੇਖੋ, ਉਹ ਕਹਿੰਦੇ ਵੀ ਚੱਲ ਉਹਨਾਂ ਦੇ ਨਾਲ ਥੋੜ੍ਹੇ ਜਿਹੇ ਪੈਸੇ ਮੋੜ ਦਿੰਦੇ ਆ। ਮੈਂ ਕਿਹਾ ਮੈਂ ਨਹੀਂ ਪੈਸੇ ਲੈਣੇ, ਉਹਨਾਂ ਨਾਲ ਸਿੱਧੀ ਗੱਲ ਕਰ ਲਓ, ਨੰਬਰ ਲੈ ਲਓ, ਭਾਵੇਂ ਮੋੜ ਦਿਓ, ਤਿੰਨ ਨਾਲ ਤਿੰਨ ਮੋੜ ਦਿਓ, ਤਿੰਨ ਨਾਲ ਦੋ, ਆਹ ਗੱਲਬਾਤ।
ਹਾਂ ਹਾਂ। ਬਸ ਜੀ ਬਸ। ਬੜਾ ਬਿ- ਬਿਲਕੁਲ ਜੀ ਬਿਲਕੁਲ।
ਫਿਰ ਤੁਹਾਡੇ ਪਿੰਡ ਵਾਲਿਆਂ ਦੀ ਸਾਈ, ਫਿਰ ਉਹਦੇ ਕੋਈ ਗੱਲ ਨਹੀਂ, ਚਲੋ ਮੋੜ।
ਚਲੋ ਨਹੀਂ ਵੇਖੋ ਹੱਕ ਬਾਈ ਐਂ ਬਣਦਾ ਜਿਹਦੇ ਹਨਾ।
ਹਾਂ ਹਾਂਜੀ, ਆਪਣੀ ਸੰਦੀਪ ਸਿੰਘ ਇੱਕ ਗੱਲ ਹੋਰ ਆ, ਜਿੰਨੇ ਵੀ ਇਹ ਨਹੀਂ ਹੁੰਦਾ ਕਿ ਤੂੰ ਸਾਈ ਪਾਉਣ ਲੱਗਾ, ਜਿਹਦੀ ਵੀ ਦੋ ਮਿੰਟ ਵੀ ਪਹਿਲਾਂ ਸਾਈ ਆ ਗਈ, ਆਪਾਂ ਲੰਗਰ ਉਹਦਾ ਵਾ, ਭਾਵੇਂ ਘੱਟ ਵਿਕਿਆ ਭਾਵੇਂ ਵੱਧ ਵਿਕਿਆ, ਕਿਸੇ ਨਾਲ ਗਲਤ ਕੰਮ ਨਹੀਂ ਕਰਨਾ, ਭਾਵੇਂ ਕੋਈ ਸਹੁੰਿਆਂ ਤੇ ਵੀ ਗੱਲ ਨਿਬੇੜ ਲਈ, ਠੀਕ ਨਹੀਂ?
ਹਾਂ ਹਾਂਜੀ। ਹਾਂ ਉਹ ਘਰ ਬਸ ਬਸ ਜੀ ਬਸ ਬਸ। ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ ਬਿਲਕੁਲ।
ਤੇ ਇਹੋ ਗੱਲਬਾਤ ਹੈ। ਬਾਕੀ ਵੇਖ ਗਿਆ ਇੱਕ ਮੱਝ ਸਗੋਂ ਅੱਜ ਜਾਣੀ ਆ ਕਰਤਾਰਪੁਰ ਜਾਣੀ ਆ ਵੱਡੀ ਮੱਝ, ਹਾਂ ਇਹ ਹੈਗੀ ਆ।
ਅੱਛਾ ਜੀ, ਆਹ ਵੱਡੀ ਮੱਝ ਆ, ਠੀਕ ਆ ਠੀਕ ਆ। ਚਲੋ ਅੱਜ ਫਿਰ ਕਿੰਨੀ ਹੈ ਜੀ?
ਉਹਦੇ ਕੋਲ ਸੰਦੀਪ ਸਿੰਘ ਦਸ ਗਿਆਰਾਂ ਲੀਟਰ ਸਾਫ਼ ਹੁੰਦੇ ਆ ਹੀ ਬੋਲਾ।
ਅੱਛਾ, ਫਿਰ ਤਾਂ ਕਰ ਜਾਣਾ ਬਾਈ ਜੀ ਮੈਂ ਨੇ।
ਮੈਂ ਨਾ ਤੂਫਾਨ ਤੇ ਚਲੋ ਵਿਖਾ ਲਾਂਗੇ ਉਦਾਂ ਹੀ ਆਪਾਂ ਮਾੜੀ ਜੀ ਵੀ ਕੋਈ ਰੇਟ ਨਾ ਉਹਦਾ ਲਾਵੇ ਨਾ ਮੁੱਲ ਮੰਗੇ ਹੀ, ਉਦਾਂ ਹੀ ਵਿਖਾ ਲੈਣੀ ਆਪਾਂ, ਵੀ ਲੋਕਾਂ ਕਹਿਣਾ ਫਿਰ ਝੂਠ ਮਾਰਦੇ ਵੀ ਇੰਨੇ ਲੀਟਰ ਵਾਲੀ ਨਹੀਂ ਆ, ਰਿਕਾਰਡ ਵਾਲੀ ਮੈਂ ਆਪਣੇ ਬੰਦਿਆਂ ਕੋਲ ਚੱਲੀ ਆ।
ਹਾਂਜੀ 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 ਉਹ ਤੇ ਵਿਖਾਣੀ ਆ। ਨਹੀਂ ਬ- ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂ ਚਲੋ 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 ਬਸ ਮੇਰੀ ਮੇਰਾ ਮੇਰਾ
ਠੀਕ ਹੈ, ਹੋਰ ਸੁਣਾਓ ਤੁਸੀਂ? ਚਲੋ ਮਹਾਰਾਜ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰੇ।
ਆ ਬਸ ਐਂ ਐਂ ਚੱਲਦਾ, ਸੋਹਣਾ ਕੰਮ ਚੱਲੀ ਜਾਂਦਾ ਬਾਈ ਜੀ ਹਨਾ ਜੀ।
ਹਾਂਜੀ, ਹਾਂ ਨਹੀਂ ਨਹੀਂ ਸੋਹਣਾ ਸੋਹਣਾ।
ਹਾਂ।
ਤੇ ਅੱਜ ਵੀ ਚਲੋ ਮਾਲ ਹੈਗਾ, ਅੱਜ ਤੇ ਬਿਲਕੁਲ ਛੋਟੇ ਛੋਟੇ।
ਅੱਛਾ।
ਅੱਜ ਮੈंने ਪਿਛਲੀ ਵਾਰ ਘੰਟਾ ਕੇ ਲੱਗਾ, ਯਾਰ ਅੱਧਾ ਘੰਟਾ ਲੱਗੂ ਵਿਕਣ। ਤੇ ਚਲੋ ਅੱਜ ਨੀਲੀ ਸਪੈਸ਼ਲ, ਇਹ ਦੂਜਾ ਇਹ ਸਪੈਸ਼ਲ, ਠੀਕ ਹੈ, ਦੇਖੋ ਸਾਰੀਆਂ ਨਿਸ਼ਾਨੀਆਂ, ਭਾ ਇੱਕਦਮ ਜਾਇਜ਼।
ਠੀਕ ਆ। ਨੀਲੀ ਪਹਿਲਾ ਸੂਆ ਜੀ, ਦੂਜਾ ਸੂਆ ਸਪੈਸ਼ਲ, ਪਰ ਸਾਰੇ ਨਿਸ਼ਾਨੇ ਹਨਾ ਜੀ ਬਾਈ ਜੀ। ਹੈ ਜੀ ਇੱਕਦਮ ਜੈ। ਵਾਹ ਜੀ। ਇਹ ਗੱਭਣ ਹੈ ਜੀ ਸੂਈ?
ਇਹ ਇਹ ਗੱਬਣ ਯਾਰ ਤਾਂ ਗੱਬਣ ਹੀ ਮਾਲ ਆ, ਬਾਕੀ ਇਹ ਵੀ ਤਿਆਰ ਹੀ ਹੈ, ਕੋਈ ਦਿਨ ਪੂਰੇ ਹੋ ਗਏ ਕਿਸੇ ਦਾ ਇੱਕ ਦੋ ਨਹੀਂ ਦਾ, ਇਹੋ ਗੱਲ।
ਇਹ ਗੱਭਣ ਆ। ਅੱਛਾ ਬਸ ਠੀਕ ਆ। ਲਓ ਜੀ ਸੋਹਣੀ ਝੋਟੀ ਤੇ ਹੁਣ ਥਣ ਵੇਖੋ ਸੁੰਬਾ ਹੀ ਹੈਗੇ ਬਸ।
ਇਹ ਝੋਟੀ ਵੇਖੋ ਦੂਜਾ ਸੂਆ, ਛੇ ਦੰਦ ਇਹਦੇ। ਸੰਦੀਪ ਸਿੰਘ ਉਹ ਚੱਡੇ ਦੇ ਵੀ ਨਾਲਾਂ ਦੇ ਥਣਾਂ ਦੇ ਵੇਖੋ ਪਿਛਲਿਆਂ ਦੇ।
ਹਾਂ ਹਾਂ ਹੈਗੀ ਆ ਜੀ ਹੈਗੀ ਆ ਬਿਲਕੁਲ।
ਤੇ ਇਹਨੇ ਸੰਦੀਪ ਸਿੰਘ ਗਿਆਰਾਂ ਤੋਂ ਬਾਰਾਂ ਲੀਟਰ, ਗਿਆਰਾਂ ਲੀਟਰ ਪਹਿਲੇ ਸੂਏ ਕੀਤਾ ਦੁੱਧ। ਹਾਂਜੀ, ਰਿਕਾਰਡ ਵਾਲੀ ਝੋਟੀ, ਗਰੰਟੀ ਨਾਲ ਦਵਾਂਗੇ ਆਪਾਂ, ਬਾਰਾਂ ਲੀਟਰ ਦੀ ਗਰੰਟੀ ਨਾਲ ਦਵਾਂਗੇ, ਜਿਹੜਾ ਆਪਾਂ ਕੰਮ ਕਹਿੰਦੇ ਉਹ ਕਰਾਂਗੇ।
ਅੱਛਾ ਠੀਕ ਆ, ਚੰਗੀ ਸੋਹਣੀ ਝੋਟੀ। ਬਸ ਠੀਕ ਆ। ਆ ਲੈ ਥਣ ਦਾ ਦੇਖੋ ਜੀ, ਬਾਕੀ ਨਾੜਾ ਝਟ ਹਨਾ ਥਾਣਾ ਦਾ ਵੀ ਹੈ।
ਬਹੁਤ ਜ਼ਿਆਦੇ ਪੋਲੀ ਬਹੁਤ ਆ।
ਬਸ ਠੀਕ ਆ।
ਇੱਕਦਮ ਜਾਇਜ਼ ਜੀ।
ਮੈਂ ਹਾਂ ਪਹਿਲੇ ਫੋਨ ਤੇ ਜਿੰਨੇ ਪਹਿਲੋਂ ਫੋਨ ਕਰ ਲਿਆ ਉਹਦੀਆਂ ਮੱਝਾਂ।
ਆਉਂਦੀਆਂ ਮੱਝਾਂ। ਹਾਂਜੀ,
ਸੰਦੀਪ ਸਿੰਘ ਮੁੱਲ ਭਾਵੇਂ ਅੱਸੀ, ਪਚਾਸੀ, ਪਝੱਤਰ, ਬਹੱਤਰ ਹਜ਼ਾਰ ਦੀ।
ਬਹੱਤਰ ਹਜ਼ਾਰ ਦੀ ਇੱਕਦਮ ਜਾਇਜ਼, ਚੱਲਣ ਦੋ।
ਹਾਂ ਤੇ ਨਾ ਤੇ ਉੱਡੂ ਕਿ ਨਹੀਂ ਉੱਡੂ?
ਮੈਂ ਨਾ ਉੱਡਣ ਗਿਆ ਜੀ ਐ ਫਟਾਫਟ।
ਇਹ ਝੋਟੀ ਵਿਖਾ ਲਓ।
ਨਹੀਂ ਠੀਕ ਹੈ ਬਾਈ ਜੀ, ਨਹੀਂ ਪਾਣਾ ਆ ਬਸ ਜੀ, ਬਸ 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 ਠੀਕ ਹੈ।
ਏਡੀ ਦਾ ਪਚਾਸੀ ਨੱਬੇ ਤੋਂ ਘੱਟ ਨਹੀਂ ਪਾਉਂਦਾ। ਚਲੋ ਪਾਉਂਦੇ ਰਹਿਣਾ, ਆਪਾਂ ਆਪਣੀ ਸਮਝ ਵੇਖਣੀ, ਠੀਕ। ਇਹ ਹੋਣਾ ਵੀ ਆ ਨੀਲੀ, ਵੇਖੋ
ਨੀਲੀ, ਹਾਂ, ਗੱਬਣ ਝੋਟੀ ਹੈ ਨਾ ਬਾਈ ਜੀ, ਤੇ ਸਾਰੀ ਨਿਸ਼ਾਨੀਆਂ ਪਿਓਰ ਨੀਲੀ।
ਗੱਭਣ ਆ, ਵੇਖੋ।
ਵੇਖੋ ਹੁਣ ਕਿਤੇ ਇੱਥੋਂ ਮਿਲਦੀਆਂ ਨੀਲੀ ਦੀਆਂ।
ਆਹ ਵੇ ਅੱਖਾਂ ਵੇਖੋ,
ਚਲੋ ਅੱਖਾਂ ਐ ਜਗਦੀਆਂ, ਵਾਹ। ਪਰ ਝੋਟੀ ਬਣੂ ਬੜੀ ਵਧੀਆ ਨਾ।
ਮੈਂ ਨਾ ਬਹੁਤ ਜ਼ਿਆਦਾ ਜ਼ਿਆਦਾ ਨਹੀਂ, ਆਪਾਂ ਸੰਦੀਪ ਸਿੰਘ ਨੇ ਦਸ ਲੀਟਰ ਪਹਿਲੇ ਸੂਏ ਕੱਢਿਆ।
ਹੂੰ ਹੂੰ ਅੱਛਾ, ਠੀਕ ਠੀਕ, ਨਾ ਨਾ ਨਾ, ਬਿਲਕੁਲ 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 ਬਾਈ ਜੀ, ਬਿਲਕੁਲ।
ਆਪਾਂ ਐਵੇਂ ਨਹੀਂ ਕਹਿਣਾ ਬਾਰਾਂ ਚੌਦਾਂ ਪੰਦਰਾਂ, ਜਿਹੜੀ ਕੱਢਦੀ ਉਹਦਾ ਕੱਢਣਾ। ਲਓ ਖਾ ਲਓ।
ਹਾਂ, ਸੋਹਣੀ ਸੋਹਣੀ ਝੋਟੀ ਹੈ। ਠੀਕ, ਲੈ ਚਲੋ ਬਸ ਠੀਕ ਹੈ। ਹਾਂਜੀ ਫਿਰ,
ਇਹਦਾ ਸੰਦੀਪ ਸਿੰਘ ਅੱਸੀ, ਪਝੱਤਰ, ਸੱਤਰ ਤੇ ਸੱਤਰ ਤੋਂ ਹਜ਼ਾਰ ਛੱਡਾਂਗੇ ਕਿ ਦੋ ਛੱਡ ਦਈਏ?
ਹਾਂਜੀ, ਮੈਂ ਦੋ ਹੀ ਜਾਣ ਦੋ ਜੀ ਵਿੱਚ, ਬਸ ਜਾਣ ਦੋ।
ਦੋ ਛੱਡ ਦਈਏ। ਐਰਕਾਂ ਵੇਚਣਾ ਵਾ ਪਹਿਲੇ ਪਹਿਲੇ, ਬਾਕੀ ਸਾਈ ਜੀ ਦੀ ਪਹਿਲੋਂ ਪੈ ਗਈ ਮੱਝ ਉਹਦੀ।
ਬਿਲਕੁਲ ਸਾਈ ਜੀ ਦੀ ਪਹਿਲੋਂ। ਬਾਕੀ ਇਹਦਾ ਉੱਡੀਆਂ ਲਓ ਜੀ, ਟਾਈਮ ਥਰੀ ਇਹ ਤਾਂ ਗਈਆਂ, ਚੱਲਣ ਦੋ।
ਲੋਰ ਬੜਾ।
ਚਲੋ ਆ ਪਹਿਲਾ ਸੂਆ, ਬਾਕੀ ਚੱਡਾ ਵੇਖਣ ਵਾਲਾ ਇਹਦਾ।
ਇਹ ਸੰਦੀਪ ਸਿੰਘ ਪਹਿਲਾਂ ਨਾ ਕੱਟੀ। ਹਾਂ ਦੇਖੋ
ਲਓ ਜੀ, ਪਹਿਲਾ ਸੂਆ ਝੋਟੀ ਡਾਊਨ ਹੀ, ਇਹ ਡਾਊਨ ਹੀ ਆ।
ਰੇਟ ਉਧਰ ਨੂੰ ਡਾਊਨ ਹੀ। ਲੋਲ ਵੇਖੋ ਸੰਦੀਪ ਸਿੰਘ, ਲੋਲ ਵੇਖੋ ਥੱਲੇ।
ਆ ਵੇਖੋ ਕਰਾ ਦੇ ਕਾਲੀਆਂ ਬਾਤਾਂ ਨਾ ਭਾਜੀ।
ਇਹ ਸੰਦੀਪ ਸਿੰਘ ਦੀਆਂ ਕਮਾਲਾਂ ਵੇਖੀ ਆ ਹਾਂ ਹਾਂ, ਭਾਵੇਂ ਦੋਵੇਂ ਥਣਾਂ ਵੇ ਗੱਭਣ ਵਾਲਾ ਹੈ।
ਆ ਆ ਆਹੀ ਚੀਜ਼ ਵੇਖਣ ਵਾਲੀ ਹੈ ਨਾ ਜੀ,
ਇਹ ਵੀ ਰਿਕਾਰਡ ਵਾਲੀ ਝੋਟੀ, ਇਹ ਕਾਲੀ ਝੋਟੀ ਆ ਵੇ।
ਰਿਕਾਰਡ ਵਾਲੀ, ਰਿਕਾਰਡ ਵਾਲੀ ਝੋਟੀ ਹੈ ਜੀ ਬਿਲਕੁਲ। ਚਲੋ ਹਾਂਜੀ, ਬਿਲਕੁਲ
ਇਹਦੀਆਂ ਇਹਦੀਆਂ ਸੀਲੀਆਂ ਦਾ ਨਹੀਂ ਮੁੱਲ। ਇਹਦਾ ਸੰਦੀਪ ਸਿੰਘ ਪਝੱਤਰ, ਸੱਤਰ ਤੇ ਪੈਂਹਠ ਹਜ਼ਾਰ, ਪੈਂਹਠ ਹਜ਼ਾਰ
ਪੈਂਹਠ ਹਜ਼ਾਰ ਜਾਣ ਦੋ। ਆ ਵੇਖੋ ਜੀ, ਅੱਜ ਇਹ ਕਮਾ ਇਹ ਸੌਣ ਦੇ ਵਿੱਚ ਹੱਥ ਕਰਾਈ ਜਾਂਦੇ ਆ, ਪਹਿਲੇ ਸੌਣ ਦੀ ਹੈ।
ਰੇਟ ਉਹ ਜਿਹੜਾ ਲੈਣਾ ਕੁੜੀਆ ਲੋ। ਅਜੇ ਇਹਦੇ ਬਾਈ ਨੂੰ ਸੰਦੀਪ ਸਿੰਘ ਦਿਨ ਪੂਰੇ ਆ, ਇਹਦੇ ਬਾਈ ਨੂੰ ਬਾਈ ਨੂੰ ਦਿਨ ਪੂਰੇ ਅਜੇ ਪੰਜ ਛੇ ਦਿਨ ਅਜੇ ਖੜਦੀ ਆ ਰੇ।
ਹਾਂ ਬਾਈ ਦਿਨ ਪੂਰੇ ਆ। ਵਾਹ, ਨਹੀਂ ਬਾਈ ਜੀ ਠੀਕ ਆ, ਲੇਵਾ ਬੜਾ ਸਾਫ ਆ ਜੀ।
ਐ ਬਹੁਤ ਲੋਹ ਆ।
ਤੇ ਨੂਰਾ
ਇਹ ਇਹ ਵੀ ਗੱਬਣ।
ਇਹ ਵੀ ਗੱਬਣ। ਲਓ ਜੀ ਵੇਖੋ ਕਰਾ ਦੇ, ਇਹ ਵੀ ਗੱਬਣ।
ਇੱਧਰ ਨੂੰ ਤੋਰਾਂਗੇ ਆਪਾਂ।
ਵੇਖੋ ਥਾਂ ਲੇਵਾ
ਆਹ ਸੰਦੀਪ ਸਿੰਘ ਭਾਲੇ ਇੱਕ ਬੰਦੇ ਕੋਈ ਸਾਈਡ ਨਾ ਸਮਝੀ, ਸਾਈਡ ਹੋਵੇ ਤੇ ਮੱਝ ਮੇਰੀ ਉੱਥੋਂ ਮੋੜ ਦੇਣਾ।
ਭਾਲ ਥੋੜੀ ਹੈਗੀ ਹੈਗੀ ਜੀ, ਹੈਗੀ, ਬਸ ਠੀਕ ਆ।
ਥਣ ਵੱਧ ਘੱਟ ਕੋਈ ਸਾਈਡ ਵੀ ਹੋਵੇ ਮਾਸਾ ਉਨੀ ਕੀ।
ਹੂੰ ਹੂੰ ਵਾਹ ਜੀ, ਚੰਗੀ ਬਾਈ ਜਾਣਾ ਮੈਂ ਭਾ ਵੇਖਣਾ ਜੀ ਭਾ।
ਨਹੀਂ ਚੰਗੀ ਰਿਕਾਰਡ ਵਾਲੀ। ਇਹ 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 ਸੰਦੀਪ ਸਾਹਿਬ ਤੇਰੀ ਵੀਡੀਓ 'ਚ ਪਈ, ਇਹ ਜੱਗੀ ਨੇ ਪਾਈ ਸੀ ਪਿਛਲੀ ਵਾਰ।
ਅੱਛਾ ਠੀਕ ਆ, ਕੋਈ ਗੱਲ ਨਹੀਂ।
ਇਹ ਰਿਕਾਰਡ ਵਾਲੀ ਮੈਂ
ਹਾਂਜੀ ਫਿਰ
ਸੰਦੀਪ ਸਿੰਘ ਸੱਤਰ ਪੈਂਹਠ ਤਰੇਹਠ ਹਜ਼ਾਰ, ਠੀਕ ਹੈ ਕਿ ਨਹੀਂ?
ਤਰੇਹਠ ਹਜ਼ਾਰ। ਮੈਂ ਨਾ ਬਸ ਠੀਕ ਕੀ ਪੂਰਾ ਠੀਕ ਹੈ ਕਿ ਨਹੀਂ ਭਾਲ ਭਾਲੀ ਹੈ ਜੀ, ਭਾਲੀ ਆ, ਭਾਲੀ।
ਆ ਵੇ ਲੋ ਭਾਲੇ ਆ ਮਾੜੀ ਆ। ਹਾਂ, ਉਨੀ ਕੀ ਵੀ ਸਾਈਡ ਉਹ ਤੁਹਾਨੂੰ ਹੋਵੇ, ਮੇਰੀ ਜ਼ਿੰਮੇਵਾਰੀ।
ਠੀਕ ਆ, ਚਲੋ ਤੇ ਆਹ ਬਾਈ ਜੀ ਫਿਰ।
ਮੈਂ ਵੀ ਇਹੋ ਚਾਰ ਦਿਨ, ਇਹੋ ਚਾਰ ਦਿਨ ਉਹ ਮੱਝ ਆ ਜਿਹੜੀ ਉਦੋਂ ਆਪਾਂ ਪਾਈ ਸੂਈ, ਤੇ ਇਹ ਉਦਾਂ ਵੇਗੀ ਆ, ਪੈਸੇ ਪਾਤੇ।
ਹਾਂਜੀ, ਵੇਖੀ ਹਨਾ, ਬਟ ਸੂਪ ਹੀ ਹਨਾ ਬਾਈ ਜੀ, ਸੂਪ ਹੀ ਆ।
ਹਾਂਜੀ, ਇਹ ਸੂਪੀ ਆ
ਤੇ ਵੇਖੋ ਮੈਂ ਵੱਡੀ ਆ ਪੂਰੀ ਰਿਕਾਰਡ ਵਾਲੀ ਮੈਂ।
ਰਿਕਾਰਡ ਵਾਲੀ। ਕੋਈ ਸੰਦੀਪ ਸਿੰਘ ਨੂੰ ਟਾਈਮ ਨਹੀਂ ਹੁਣ ਵੇਖ ਲਓ, ਆਪਾਂ ਕਿਹੜੀ ਵੇਚਣੀ, ਬਾਕੀ ਕੋਈ ਪੁੱਛੇ ਵੀ ਨਾ ਇਹਦੇ ਬਾਰੇ, ਵੇਗੀ ਆ ਇਹ।
ਬਿਲਕੁਲ ਸਹੀ ਗੱਲ ਹੈ ਜੀ। ਹਾਂ ਵੇਚ ਬਾਅਦ ਆ ਵੇਗੀ ਆ ਜੀ।
ਹਾਂ, ਆਪਾਂ ਵਿਖਾਲਣ ਹੀ ਲੱਗੇ ਵੀ ਆਖੇ ਨਾ ਕਿਤੇ ਵੀ ਸੂ ਕੇ ਘਰੇ ਚੱਡਾ ਕਿੱਦਾਂ ਦਾ।
ਹਾਂ ਬਸ, ਹੂੰ ਬਿਲਕੁਲ।
ਦੇਖੋ ਸੰਦੀਪ ਸਿੰਘ ਗਿਆਰਾਂ ਤੋਂ ਤਾਂ ਹੀ ਹੋਊਗਾ, ਹੋਣੀ ਬੋਲਾ
ਹਾਂਜੀ ਹਾਂਜੀ ਹਾਂਜੀ, ਵੇਖ ਲਓ। ਤੇ ਬਾਈ ਜੀ ਫਿਰ ਤਾਂ ਕਰ ਜਾਣਾ, ਕਰ ਗਈ ਸਮਝ ਲਓ।
ਕਰ ਜਾਣਾ। ਹਾਂਜੀ
ਚਲੋ ਦੇਖੋ ਜੀ, ਚਾਰ ਝੋਟੀਆਂ ਬਾਈ ਕੋਲ, ਵੇਖੋ ਰੇਟ ਵੇਖ ਲਓ ਹੁਣ, ਇਦੋਂ ਉੱਪਰ ਤਾਂ ਐਂਡ ਆ, ਇੱਥੋਂ ਨਹੀਂ ਫਿਰ ਮਿਲਣਾ ਫਿਰ ਕਿ ਨਹੀਂ ਜੀ।
ਹਾਂਜੀ, ਤੇ ਹੋਰ ਸੰਦੀਪ ਸਿੰਘ ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਬਸ ਠੀਕ ਹੈ ਬਾਈ ਜੀ। ਹਾਂਜੀ
ਮੈਨੇ ਇਧਰੋਂ ਵੀ ਖਿਲਚੀਆਂ ਵੱਲੋਂ ਵੀ ਆਈਏ ਪੰਜ ਕਿਲੋਮੀਟਰ ਪੈਣਾ, ਮਹਿਤੇ ਵੱਲੋਂ ਆਈਏ ਨਾ ਪੰਜ ਛੇ ਕਿਲੋਮੀਟਰ ਪੈਣਾ ਵਾ, ਤੇ ਸਾਰਾ ਵਿਚਕਾਏ 'ਚ ਪੈ ਜਾਂਦਾ ਵਾ।
ਠੀਕ ਆ, ਠੀਕ ਹੈ ਬਾਈ ਜੀ। ਹਾਂਜੀ ਹਾਂਜੀ
ਵੀ ਮੋੜ ਮੋੜ ਪੁੱਛੇ ਨਾ, ਪਹਿਲੋਂ ਕਹੀ ਜਾਂਦਾ, ਪੁੱਛਦੇ ਪੁੱਛਦੇ ਹੀ ਟਾਈਮ ਕਿਉਂ ਬੜੇ ਹੁੰਦੇ ਡੰਗਰ ਲੈਣ ਵਾਲੇ ਵੀ ਆ।
ਹਾਂਜੀ ਹਾਂਜੀ। ਨਹੀਂ ਫਿਰ ਕੁਛ ਟਾਈਮ ਦਾ ਕੰਮ ਹੁੰਦਾ ਜੀ ਇਹਦਾ।
ਹਾਂਜੀ, ਤੇ ਜਿੰਨਾ ਆਪਣਾ ਲੈਣਾ ਵਾ ਉਹ ਫੋਨ ਕਰੇ ਪਹਿਲੋਂ ਵੀਰ, ਬਾਅਦ ਚ ਜਿੱਦਾਂ ਮਰਜ਼ੀ ਪੁੱਛਦਾ ਰਹੇ।
ਬਾਅਦ ਜੀ ਬਾਅਦ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ, ਤੇ ਸਤਿ ਸ੍ਰੀ ਅਕਾਲ।
ਸਤਿ।